ਇਹ ਆਪਣਾ ਫਲੈਟ ਬ੍ਰਦਰ ਆਪਣਾ 2 BHK flat ਹੈ, ਜੋ ਕਿ ਆਪਣਾ 130 ਗਜ ਦੇ ਵਿੱਚ ਪ੍ਰੋਪਰ ਬਣਿਆ ਹੋਇਆ।
ਜੀ
ਕਵਰਡ ਏਰੀਆ ਇਹਦਾ 130 ਗਜ ਹੈ। ਜੋ ਡਰਾਇੰਗ ਏਰੀਆ ਹੈ, ਉਹ ਅਸੀਂ ਬਿਲਕੁਲ ਅਲੱਗ ਸੈਪਰੇਟ ਦਿੱਤਾ ਹੋਇਆ ਹੈ।
ਜੀ ਬਾਈ,
ਉਸ ਤੋਂ ਬਾਅਦ ਆਪਾਂ ਡਾਈਨਿੰਗ ਸਪੇਸ ਦੀ ਗੱਲ ਕਰੀਏ, ਔਰ ਡਾਈਨਿੰਗ ਸਪੇਸ ਆਪਣੀ ਬਿਲਕੁਲ ਅਲੱਗ ਦਿੱਤੀ ਹੋਈ ਹੈ।
ਠੀਕ ਹੈ ਜੀ। ਜੀ
ਸਭ ਤੋਂ ਬੈਸਟ ਗੱਲ ਕੀ ਹੈ ਕਿਚਨ ਦੀ, ਆਪਣਾ ਮੰਨ ਲਓ ਕਿਚਨ ਦੇ ਅੰਦਰ ਕੋਈ ਕੰਜਸਟਡ, ਕੋਈ ਸਫੋਕੇਸ਼ਨ ਵਾਲਾ ਕੰਮ ਨਹੀਂ ਹੈਗਾ।
ਜੀ
ਕਿਚਨ ਦੇ ਨਾਲ ਵੀ ਆਪਾਂ ਸਪੈਸ਼ਲ ਇੱਕ ਜਿਹੜੀ ਕਿ ਬਾਲਕਨੀ ਦਿੱਤੀ ਹੋਈ ਆ। 10% ਪੇਮੈਂਟ ਪੇ ਕਰਕੇ ਤੁਹਾਨੂੰ ਅਸੀਂ ਫਲੈਟ ਦੀ ਚਾਬੀ ਦੇ ਦਾਂਗੇ।
ਜੀ।
ਜਿਹੜੀ ਆਪਣੀ ਬਾਕੀ ਦੀਆਂ ਜਿਹੜੀਆਂ ਆਪਣੀ ਪੇਮੈਂਟ ਆ, ਉਹ ਤੁਸੀਂ ਕਿਸ਼ਤਾਂ ਰਾਹੀਂ ਸਾਨੂੰ ਪੇ ਕਰ ਸਕਦੇ ਹੋ। ਰੁਪਏ ਤੁਸੀਂ 2 ਲੱਖ ਰੁਪਏ ਲੈ ਕੇ ਆ ਜਾਓ, ਅਸੀਂ 2 ਲੱਖ 'ਚ ਵੀ ਤੁਹਾਨੂੰ ਫਲੈਟ ਦੀ ਚਾਬੀ ਦੇ ਦਾਂਗੇ। 40 ਲੱਖ 'ਚ ਹੀ ਮੋਹਾਲੀ 'ਚ ਕੋਠੀ ਦੇਣੀ, ਅਸੀਂ 40 ਲੱਖ 'ਚ ਵੀ ਮੋਹਾਲੀ 'ਚ ਕੋਠੀ ਦੇ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਮੋਹਾਲੀ ਦੇ ਵਿੱਚ। ਜੇਕਰ ਤੁਸੀਂ ਵੀ ਨਾ ਫਲੈਟ ਲੈਣ ਦੀ ਸੋਚ ਰਹੇ ਹੋ ਤਾਂ ਇੱਕ ਵਾਰ ਪੂਰੀ ਵੀਡੀਓ ਜ਼ਰੂਰ ਦੇਖ ਲਿਓ। ਬਹੁਤ ਸੋਹਣਾ ਫਲੈਟ ਬਣਾਇਆ, ਇੰਟੀਰੀਅਰ ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਇੱਕ ਇੱਕ ਚੀਜ਼ ਦੱਸਾਂਗੇ ਵੀ ਕੀ ਕੀ ਫੈਸਿਲਿਟੀਆਂ ਜਿਹੜੀਆਂ ਆਪਾਂ ਨੂੰ ਫਲੈਟਾਂ ਨਾਲ ਮਿਲਦੀਆਂ ਨੇ ਤੇ ਕੀ ਰੇਂਜ ਦੇ ਵਿੱਚ ਰਹਿੰਦਾ ਗਾ। ਤੇ ਆਪਣੇ ਨਾਲ ਨੇ ਬਾਈ ਗੁਰਮੀਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਫਲੈਟ ਦੀ ਪੈਂਦੀ ਕਿੱਥੇ।
ਲੋਕੇਸ਼ਨ ਆਪਣੀ ਹੈਗੀ ਆ ਬ੍ਰਦਰ, ਆਪਾਂ ਮੋਹਾਲੀ ਦੇ ਸੈਕਟਰ 116 ਦੇ ਵਿੱਚ ਖੜੇ ਆ, ਜੋ ਕਿ ਆਪਣਾ ਖਰੜ ਟੂ ਲਾਂਡਾ ਰੋਡ ਦੇ ਉੱਪਰ ਪੈਂਦਾ ਹੈ।
ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਕਿੰਨੇ ਏਰੀਏ 'ਚ ਜਿਹੜਾ ਫਲੈਟ ਹੈਗਾ?
ਇਹ ਆਪਣਾ ਫਲੈਟ ਬ੍ਰਦਰ ਆਪਣਾ 2 BHK flat ਹੈ, ਜੋ ਕਿ ਆਪਣਾ 130 ਗਜ ਦੇ ਵਿੱਚ ਪ੍ਰੋਪਰ ਬਣਿਆ ਹੋਇਆ।
ਜੀ।
ਕਵਰਡ ਏਰੀਆ ਇਹਦਾ 130 ਗਜ ਹੈ। ਮਤਲਬ ਪੂਰੇ ਪਲਾਟ ਦੀ ਗੱਲ ਕਰੀਏ ਤਾਂ ਆਪਾਂ 140 ਗਜ ਦੇ ਵਿੱਚ ਪਲਾਟ ਹੈ, ਬਟ ਇਹਦਾ ਅੰਦਰਲਾ ਜਿਹੜਾ ਯੂਜ਼ੇਬਲ ਜਗ੍ਹਾ ਆਪਣੀ, ਉਹ 130 ਗਜ ਹੈ।
ਠੀਕ ਹੈ ਜੀ। ਠੀਕ ਹੈ ਜੀ। 130 ਗਜ।
ਹਾਂਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਜੇ ਦਿਖਾਈਏ ਇੱਕ ਵਾਰ ਵੀ ਕੀ ਕੀ ਫੈਸਿਲਿਟੀਆਂ ਆਪਾਂ ਨੂੰ ਇਹ ਫਲੈਟ ਦੇ ਵਿੱਚ ਮਿਲਣਗੀਆਂ, ਜੇ ਆਪਾਂ ਇੱਥੋਂ ਕਰੀਏ ਗੱਲ ਡਰਾਇੰਗ ਰੂਮ ਤੋਂ।
ਹਾਂਜੀ। ਹਾਂਜੀ। ਆਪਾਂ ਗੇਟ ਤੋਂ ਅੰਦਰ ਐਂਟਰ ਹੁੰਦੇ ਹੀ ਜੇ ਆਪਾਂ ਦੇਖੀਏ, ਮੰਨ ਲਓ ਹੋਰ ਜਿਹੜੇ ਆਪਣੇ 2 BHK flat ਆ, ਉਹਨਾਂ ਨਾਲੋਂ ਇਹਦੇ ਵਿੱਚ ਡਿਫਰੈਂਟ ਕੀ ਹੈ?
ਜੀ
ਮੰਨ ਲਓ ਆਮ ਤੌਰ ਤੇ ਆਪਾਂ ਦੇਖਦੇ ਹਾਂ ਜਿਹੜੇ 2 BHK flat ਹੁੰਦੇ ਨੇ, ਉਹਨਾਂ ਦੇ ਜਿਹੜਾ ਡਰਾਇੰਗ ਤੇ ਡਾਈਨਿੰਗ ਏਰੀਆ ਹੁੰਦਾ ਹੈ, ਉਹ ਸਾਰਾ ਇੱਕ ਹੀ ਹੁੰਦਾ ਹੈ ਔਰ ਉਹਦੇ ਬਿਲਕੁਲ ਸਾਹਮਣੇ ਆਪਣਾ ਕਿਚਨ ਬਣਿਆ ਹੁੰਦਾ।
ਜੀ ਬਾਈ ਜੀ। ਠੀਕ ਹੈ ਜੀ।
ਬਟ ਸਾਡਾ ਕੁਝ ਕਨਸੈਪਟ ਅਸੀਂ ਅਲੱਗ ਕੀਤਾ ਹੋਇਆ ਹੈ, ਜਿਵੇਂ ਕਿ ਆਪਣਾ ਇਹ ਜੋ ਡਰਾਇੰਗ ਏਰੀਆ ਉਹ ਅਸੀਂ ਬਿਲਕੁਲ ਅਲੱਗ ਸੈਪਰੇਟ ਦਿੱਤਾ ਹੋਇਆ ਹੈ।
ਜੀ ਜੀ ਬਾਈ, ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਡਾਈਨਿੰਗ ਸਪੇਸ ਦੀ ਗੱਲ ਕਰੀਏ, ਔਰ ਡਾਈਨਿੰਗ ਸਪੇਸ ਆਪਣੀ ਬਿਲਕੁਲ ਅਲੱਗ ਦਿੱਤੀ ਹੋਈ ਹੈ, ਜੋ ਕਿ ਸੈਪਰੇਟ ਹੈ।
ਜੀ। ਠੀਕ ਹੈ ਜੀ।
ਮੇਨ ਜੇ ਆਪਣੇ ਕੋਈ ਗੈਸਟ ਵਗੈਰਾ ਆ ਗਿਆ ਹਨਾ, ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿਚਨ ਸਾਹਮਣੇ ਹੁੰਦਾ ਬਿਲਕੁਲ, ਬਟ ਅਸੀਂ ਆਪਾਂ ਕਿਚਨ ਦੀ ਵੀ ਜੇ ਗੱਲ ਕਰੀਏ, ਕਿਚਨ ਆਪਣਾ ਬਿਲਕੁਲ ਸੈਪਰੇਟ ਬਣਾਇਆ ਹੋਇਆ ਹੈ।
ਜੀ ਠੀਕ ਹੈ। ਇਹ ਉਹ ਤੋਂ ਵੀ ਅਲੱਗ ਆ ਗਿਆ, ਮੈਂ ਤਿੰਨੇ ਪਾਰਟ ਅਲੱਗ-ਅਲੱਗ ਦਿੱਤੇ ਹੋਏ ਨੇ
ਹਾਂ, ਤਿੰਨੇ ਪਾਰਟ ਆਪਾਂ ਅਲੱਗ ਦਿੱਤੇ ਆ। ਔਰ ਸਭ ਤੋਂ ਬੈਸਟ ਗੱਲ ਕੀ ਹੈ ਕਿਚਨ ਦੀ, ਆਪਣਾ ਮੰਨ ਲਓ ਕਿਚਨ ਦੇ ਅੰਦਰ ਕੋਈ ਕੰਜਸਟਡ, ਕੋਈ ਸਫੋਕੇਸ਼ਨ ਵਾਲਾ ਕੰਮ ਨਹੀਂ ਹੈਗਾ।
ਜੀ।
ਕਿਚਨ ਦੇ ਨਾਲ ਵੀ ਆਪਾਂ ਸਪੈਸ਼ਲ ਇੱਕ ਜਿਹੜੀ ਕਿ ਬਾਲਕਨੀ ਦਿੱਤੀ ਹੋਈ ਆ। ਆਪਾਂ ਹੁਣ ਬਾਲਕਨੀ ਦੇ ਵਿੱਚ ਆਈਏ ਤਾਂ ਬਹੁਤ ਹੀ ਖੁੱਲੀ ਡੁੱਲੀ ਆਪਣੀ ਬਾਲਕਨੀ ਹੈ, ਜਿਹਦੇ ਵਿੱਚ ਬਾਹਰ ਸੀਟਿੰਗ ਵੀ ਆ।
ਠੀਕ ਹੈ ਜੀ। ਜੀ
ਮੰਨ ਲਓ ਓਪਨ ਏਰੀਏ ਦੇ ਵਿੱਚ ਬੈਠ ਕੇ ਆਪਾਂ ਕੋਈ ਚਾਹ ਪਾਣੀ ਦਾ, ਕੋਈ ਡਿਨਰ ਸ਼ਾਮ ਨੂੰ ਕਰਨਾ, ਤਾਂ ਬਹੁਤ ਵਧੀਆ ਆਪਣੀ ਓਪਨ ਦੇ ਵਿੱਚ ਬਾਲਕਨੀ ਹੈ।
ਠੀਕ ਹੈ ਜੀ। ਪਰਿਵਾਰ ਨਾਲ ਕਦੇ ਆਪਾਂ ਗੱਲਾਂ ਬਾਤਾਂ ਕਰਨੀਆਂ। ਠੀਕ ਹੈ ਜੀ, ਸਾਹਮਣੇ ਪੂਰਾ ਓਪਨ ਏਰੀਆ ਆ ਗਿਆ।
ਠੀਕ, ਪੂਰਾ ਪੂਰਾ ਓਪਨ ਏਰੀਆ ਆ ਗਿਆ ਆਪਣਾ।
ਠੀਕ ਹੈ ਬਾਈ ਜੀ। ਆਪਾਂ ਦੇਖਦੇ ਨਾ ਬਾਈ, ਜਿਹੜਾ ਵਿੰਡੋਜ਼ ਦਾ ਕੰਮ ਹੋਇਆ ਸਾਰਾ UPVC ਦਾ ਹੋਇਆ ਤੇ ਇੰਨਾ ਕੁ ਵਧੀਆ ਹੋਇਆ ਹੋਇਆ ਵੀ ਸਾਊਂਡ ਪ੍ਰੂਫ ਹੈ, ਜਦੋਂ ਆਪਾਂ ਇਹ ਬੰਦ ਕਰਤਾ ਨਾਲ ਦੀ ਨਾਲ ਬਾਹਰਲਾ ਰੌਲਾ ਬੰਦ ਹੋਇਆ।
ਹਾਂਜੀ, ਬੰਦ ਹੋ ਗਿਆ। ਇਹਦੇ ਨਾਲ ਆਪਾਂ ਗੱਲ ਕਰੀਏ ਸਾਊਂਡ ਪ੍ਰੂਫ ਦੇ ਨਾਲ ਨਾਲ, ਜਿਵੇਂ ਕਿ ਕੋਈ ਬਾਰਿਸ਼ ਵਗੈਰਾ ਹੋ ਗਈ ਜਾਂ ਕੋਈ ਇਹਨੂੰ ਜਿਵੇਂ ਅੱਜ ਆਪਾਂ ਦੇਖਦੇ ਹਾਂ, ਜਿਵੇਂ ਕਿ ਰਜਿਸਟਰੀ ਦੀਆਂ ਚਾਦਰਾਂ ਦਾ ਸਿਸਟਮ ਕਰ ਲੈਂਦੇ ਆ, ਉਹਦਾ ਕੋਈ ਲਾਈਫ ਨਹੀਂ ਹੁੰਦੀ, ਉਹਨੂੰ ਜਰ ਪੈਣ ਦਾ ਜਿਵੇਂ ਆਪਾਂ ਪੰਜਾਬੀ ਚ ਕਹਿ ਦਿੰਦੇ ਚੱਕਰ ਹੁੰਦਾ, ਬਟ ਇਹ ਲਾਈਫ ਟਾਈਮ ਇਹਨੂੰ ਕੋਈ ਜਰ ਨਹੀਂ ਪੈਂਦੀ।
ਜੀ। ਠੀਕ ਹੈ ਜੀ।
ਜੀ,
ਕੋਈ ਇਹ ਮੰਨ ਲਓ ਆਪਣਾ ਜਿਹੜਾ ਇੱਕ ਟਫਨ ਹੈ, ਜਿਹੜਾ ਆਪਾਂ ਗਲਾਸ ਯੂਜ਼ ਕੀਤਾ ਉਹ ਵੀ ਟਫਨ ਹੈ। ਇਹਦੇ ਅੰਦਰ ਕੋਈ ਆਪਣਾ ਜਿਵੇਂ ਕਿ ਧੁੱਪ ਦਾ ਵਗੈਰਾ ਦਾ ਕੋਈ ਸੇਕ ਅੰਦਰ ਕੁਝ ਨਹੀਂ ਆਉਂਦਾ, ਅਸਰ ਨਹੀਂ ਆਉਂਦਾ।
ਉਹਦਾ ਅਸਰ ਨਹੀਂ ਹੁੰਦਾ ਜੀ। ਜੀ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕਿਚਨ ਦੀ ਗੱਲ ਕਰੀਏ।
ਤੇ ਜੀ ਬਾਈ।
ਕਿਚਨ ਦੇ ਵਿੱਚ ਆਪਾਂ ਜਿਹੜੇ ਮੰਨ ਲਓ ਇਹ ਕਬੜ ਦਿੱਤੇ ਹੋਏ ਨੇ ਉੱਪਰ ਜਿਹੜੇ ਆਪਾਂ ਗਲਾਸ, ਉਹ ਵੀ ਆਪਾਂ ਗਲਾਸ ਵਾਲੇ ਦਿੱਤੇ ਹੋਏ ਨੇ ਔਰ ਬਿਲਕੁਲ ਬਹੁਤ ਹੀ ਬੈਸਟ ਆਪਾਂ ਜਿਹੜੇ ਹੈਗੇ ਆ ਇਹ ਬਣਾਏ ਨੇ।
ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਆਪਾਂ ਚਿਮਨੀ ਦੀ ਗੱਲ ਕਰਦੇ ਹਾਂ, ਸਾਰੀ ਟੱਚ ਸਪੇਸ ਆਪਣੀ ਚਿਮਨੀ ਰਹੂਗੀ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਵਧੀਆ।
ਸਨਫਲੇਮ ਬ੍ਰਾਂਡ ਦੀ ਚੀਜ਼ ਲੱਗੀ ਹੋਈ।
ਔਰ ਆਪਾਂ ਸਾਰੀ ਕਿਚਨ ਆਪਾਂ ਪ੍ਰੋਪਰ ਜਿਹੜੀ ਕਰੋਕਰੀ ਰੱਖਣ ਵਾਸਤੇ ਪੂਰਾ ਵਧੀਆ ਚੀਜ਼ਾਂ ਯੂਜ਼ ਕੀਤੀਆਂ ਹੋਈਆਂ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣਾ ਇਹ ਵਾਲਾ ਏਰੀਆ ਮਾਈਕ੍ਰੋਵੇਵ ਵਾਲਾ ਯੂਜ਼ ਹੋ ਗਿਆ, ਮਾਈਕ੍ਰੋਵੇਵ ਦੀ ਪ੍ਰੋਪਰ ਸਪੇਸ ਹੈ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਆਪਣਾ ਫ੍ਰਿਜ ਦੀ ਫੁੱਲ ਸਪੇਸ ਫ੍ਰਿਜ ਦੀ ਰਹੇਗੀ।
ਮਤਲਬ ਸਾਰਾ ਕੁਝ ਇਹ ਆਪਾਂ ਨੂੰ ਵਿੱਚ ਇਨਕਲੂਡ ਮਿਲੂਗਾ, RO heater ਵਗੈਰਾ ਸਾਰਾ।
ਹਾਂ, ਸਾਰਾ ਕੁਝ ਬਿਲਕੁਲ, ਜੋ ਤੁਸੀਂ ਫਲੈਟ ਦੇ ਅੰਦਰ ਸਮਾਨ ਦੇਖ ਰਹੇ ਹੋ ਸਾਰਾ ਕੁਝ ਇੰਕਲੂਡ ਦੇ ਰਹੇ ਹਾਂ ਆਪਾਂ ਇਹ।
ਠੀਕ ਹੈ ਬਾਈ ਜੀ।
ਹਾਂਜੀ
ਇਸ ਤੋਂ ਬਾਅਦ ਬਾਈ ਰੂਮ ਦਿਖਾ ਦਈਏ ਇੱਕ ਵਾਰ, ਹਨਾ?
ਹਾਂਜੀ, ਉਸ ਤੋਂ ਬਾਅਦ ਆਪਾਂ ਰੂਮ ਦੀ ਗੱਲ ਕਰਦੇ ਹਾਂ।
ਤੇ ਉੱਪਰ ਦੋਸਤ ਤੁਸੀਂ ਦੇਖ ਸਕਦੇ ਹੋ ਜਿਵੇਂ ਝੂਮਰ ਵਗੈਰਾ ਜਿਹੜੇ ਲਾਏ ਨੇ ਨਾ, ਬਹੁਤ ਸੋਹਣੇ ਨਾਲ ਤਰੀਕੇ ਨਾਲ।
ਉੱਪਰ ਆਪਾਂ ਪੂਰੇ ਫਲੈਟ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਰੂਫ ਮਤਲਬ ਛੱਤ ਹੈ ਜਿਹੜੀ ਇਹਦੀ, ਉਸ ਦੇ ਉੱਪਰ ਪੂਰੇ ਆਪਾਂ ਫਾਲ ਸੀਲਿੰਗ ਜਿਹੜੀ ਆਪਾਂ ਯੂਜ਼ ਕੀਤੀ ਹੈ ਵਿਦ LED light.
ਜੀ ਜੀ, ਠੀਕ ਹੈ ਜੀ।
ਹਾਂਜੀ, ਪੂਰੇ ਮਤਲਬ ਝੂਮਰ ਵਗੈਰਾ ਹੋ ਗਏ, ਪੱਖੇ ਹੋ ਗਏ ਔਰ ਡਰਾਇੰਗ ਡਾਈਨਿੰਗ ਏਰੀਆ ਦੇ ਅੰਦਰ ਆਪਾਂ AC ਹੋ ਗਿਆ, ਹਨਾ, ਪੂਰਾ ਵਧੀਆ ਆਪਾਂ ਬ੍ਰਾਂਡਡ ਸਮਾਨ ਲਗਾਇਆ ਹੋਇਆ।
ਜੀ ਜੀ
ਇਹ ਵੀ ਆਪਾਂ ਫਰਨੀਚਰ ਦੀ ਗੱਲ ਕਰੀਏ ਤਾਂ ਸਾਰਾ ਇਹਦਾ ਬਾਹਰੋਂ ਐਕਸਪੋਰਟ ਕੀਤਾ ਹੋਇਆ ਫਰਨੀਚਰ ਹੈ ਔਰ ਤੁਹਾਨੂੰ ਐਜ it is ਸਾਰਾ ਇਹ ਮਿਲੇਗਾ।
ਜੀ ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੇ ਡਰਾਇੰਗ ਦੇ ਵਿੱਚ ਜਿਹੜਾ ਆਪਣਾ LED ਹੈ, ਇਹ ਵੀ ਅਸੀਂ ਇੱਕ ਅਲੱਗ ਜਿਹਾ ਕਨਸੈਪਟ ਦਿੱਤਾ ਹੋਇਆ।
ਟੀਵੀ ਯੂਨਿਟ ਆ ਗਿਆ ਜੀ।
ਹਾਂਜੀ, ਟੀਵੀ ਯੂਨਿਟ ਆ ਗਿਆ ਔਰ LED ਤੁਸੀਂ ਆਪਣੇ ਸਾਈਜ਼ ਦੀ ਜੋ ਵੀ ਮਰਜ਼ੀ ਸਾਈਜ਼ ਤੁਸੀਂ ਇੱਥੇ ਲਗਾ ਸਕਦੇ ਹੋ, ਕੋਈ ਕੰਜਸਟਡ ਏਰੀਆ ਨਹੀਂ ਹੈਗਾ ਇਹ।
ਐਂ ਨਹੀਂ ਹੈਗਾ ਵੀ ਆਪਾਂ ਫਿਕਸ ਜਿਹਾ ਦੇਤਾ ਇੱਕ ਵੀ 42 ਇੰਚੀ ਲੱਗੂਗੀ, ਚਾਹੇ ਉਹਨਾਂ ਲਗਾ ਸਕਦੇ ਹੋ।
ਨਾ ਨਾ ਨਾ, ਜਿੰਨਾ ਤੁਹਾਡਾ ਦਿਲ ਕਰੇ ਓਨਾ ਲਗਾ ਸਕਦੇ ਹੋ।
ਏਸੀ ਵਗੈਰਾ ਸਾਰੇ ਆਪਾਂ ਨੂੰ ਲੱਗੇ ਹੋਏ ਮਿਲਣਗੇ।
ਜੋ ਵੀ ਤੁਸੀਂ ਸਮਾਨ ਕਰਟਨ ਤੋਂ ਲੈ ਕੇ ਦੇਖ ਰਹੇ ਹੋ ਆਪਣੇ ਫਲੈਟ 'ਚ ਇੰਕਲੂਡ ਮਿਲੇਗਾ ਤੁਹਾਨੂੰ।
ਜੀ ਜੀ। ਤੇ ਬਾਈ ਜੇ ਗੱਲ ਕਰੀਏ ਜੀ ਅੱਗੇ ਰੂਮ ਦਿਖਾਉਣਾ, ਰੂਮ ਤੋਂ ਪਹਿਲਾਂ।
ਇਹ ਆਪਣਾ ਫਸਟ ਬੈੱਡਰੂਮ ਆ ਗਿਆ।
ਹਾਂਜੀ ਬਾਈ।
ਇਹ ਫਸਟ ਬੈੱਡਰੂਮ ਆ ਗਿਆ ਆਪਣਾ।
ਜੀ
ਫਸਟ ਬੈੱਡਰੂਮ ਦੇ ਅੰਦਰ ਐਂਟਰ ਹੁੰਦੇ ਹੀ ਆਪਣਾ ਲੈਫਟ ਸਾਈਡ ਤੇ ਇਹ ਆਪਣਾ ਕਬਰਡ ਆ ਗਿਆ।
ਜੀ ਬਾਈ।
ਆਮ ਤੌਰ ਤੇ ਆਪਾਂ ਕੀ ਦੇਖਦੇ ਹੁੰਦੇ ਆ ਕਿ ਜਿਹੜੇ ਆਪਣੇ ਬਿਲਡਰ ਹੁੰਦੇ ਨੇ ਉਹ ਕਬਰਡ ਹੁੰਦਾ ਹਾਫ ਸਪੇਸ ਤੱਕ ਬਣਾਉਂਦੇ ਆ, ਬਟ ਆਪਾਂ ਫੁੱਲ ਸਪੇਸ ਤੱਕ ਇਹਦਾ ਕਬਰਡ ਦੇ ਰਹੇ ਹਾਂ।
ਠੀਕ ਹੈ ਜੀ। ਕਬਰਡ ਦਿੱਤਾ ਜੀ।
ਠੀਕ ਹੈ, ਉਸ ਤੋਂ ਬਾਅਦ ਆਪਣਾ ਇਹ LED panel ਆ ਗਿਆ, ਜੋ ਕਿ ਬਹੁਤ ਵਧੀਆ ਆਪਾਂ ਕੁਆਲਿਟੀ ਦੇ ਵਿੱਚ ਇਹ LED panel ਤਿਆਰ ਕੀਤਾ ਹੋਇਆ।
ਜੀ ਠੀਕ ਹੈ ਜੀ। ਇੱਧਰ
ਉਸ ਤੋਂ ਬਾਅਦ ਆਪਾਂ ਬੈੱਡ ਦੀ ਗੱਲ ਕਰੀਏ, ਬੈੱਡ ਸੇਮ ਮਟੀਰੀਅਲ ਦੇ ਵਿੱਚ ਆਪਾਂ ਬੈੱਡ ਤਿਆਰ ਕੀਤਾ ਹੋਇਆ।
ਜੀ। ਠੀਕ ਹੈ ਜੀ।
ਠੀਕ ਹੈ, ਉੱਪਰ ਫਲੈਟ ਦੇ ਪੂਰੀ ਇਸ ਦੇ ਰੂਮ ਦੇ ਉੱਪਰ ਆਪਣੀ ਫਾਲ ਸੀਲਿੰਗ ਹੋ ਗਈ, LED light ਹੋ ਗਈ। ਉਸ ਤੋਂ ਬਾਅਦ ਵੈਂਟੀਲੇਸ਼ਨ ਦੀ ਗੱਲ ਕਰੀਏ, ਥੋੜਾ ਇੱਕ ਵਾਰੀ ਬੰਦ ਕੀਤਾ ਹੋਇਆ ਹੈ। ਇਸ ਦੇ ਨਾਲ ਵੀ ਆਪਣੀ ਬਾਹਰ ਜਿਹੜੀ ਉਹ ਓਡੀ ਹੀ ਬਾਲਕਨੀ ਜਿੰਨੀ ਤੁਸੀਂ ਪਹਿਲਾਂ ਦੇਖੀ ਸੀ ਕਿਚਨ ਨਾਲ, ਸੇਮ ਹੇਅਰ ਇਹ ਬਾਲਕਨੀ ਇਹਦੇ ਨਾਲ ਅਟੈਚ ਹੈ।
ਠੀਕ ਹੈ ਜੀ। ਤੇ
ਵੈਂਟੀਲੇਸ਼ਨ ਰੂਮ 'ਚ ਪ੍ਰੋਪਰ ਰਹੇਗੀ।
ਪ੍ਰੋਪਰ ਰਹੂ, ਰੌਸ਼ਨੀ ਦਾ ਪੂਰਾ ਪ੍ਰਬੰਧ ਹੈ ਜੀ।
ਹਾਂਜੀ ਹਾਂਜੀ
ਇਹਦੇ ਨਾਲ ਵਾਸ਼ਰੂਮ ਅਟੈਚ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਜੀ, ਇੱਧਰ ਵੀ ਤੁਸੀਂ ਦੋਸਤੋ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਵਾਸ਼ਰੂਮ ਨੇ। ਇਸ ਤੋਂ ਅੱਗੇ ਬਾਈ ਜੀ
ਹੁਣ ਆਪਾਂ ਬਾਹਰ ਆਉਣੇ ਆ, ਜਿਵੇਂ ਕੋਈ ਆਪਣੇ ਗੈਸਟ ਵਗੈਰਾ ਆ ਜਾਂਦੇ ਨੇ, ਹਨਾ, ਮੰਨ ਲਓ ਗੈਸਟ ਇੱਥੇ ਬੈਠੇ ਨੇ, ਕਿਸੇ ਨੇ ਕੋਈ ਵਾਸ਼ਰੂਮ ਯੂਜ਼ ਕਰਨਾ, ਤਾਂ ਆਮ ਤੌਰ ਤੇ ਕੀ ਦੇਖਦੇ ਆ, ਰੂਮ ਦੇ ਨਾਲ ਅਟੈਚ ਵਾਸ਼ਰੂਮ ਹੁੰਦੇ ਆ।
ਜੀ ਜੀ, ਬਿਲਕੁਲ ਜੀ।
ਕਿਸੇ ਨੇ ਯੂਜ਼ ਕਰਨਾ, ਰੂਮ ਦੇ ਵਿੱਚ ਦੀ ਹੋ ਕੇ ਉਹਨਾਂ ਨੂੰ ਵਾਸ਼ਰੂਮ ਯੂਜ਼ ਕਰਨਾ ਪੈਂਦਾ।
ਜੀ
ਕਈ ਵਾਰੀ ਕੋਈ ਆਪਣੀ ਫੈਮਿਲੀ ਵਗੈਰਾ ਮੈਂਬਰ ਅੰਦਰ ਬੈਠੇ ਆ, ਬਟ ਅਸੀਂ ਬਹੁਤ ਵਧੀਆ ਕਨਸੈਪਟ ਲੈ ਕੇ ਆਏ ਆ। ਇਹ ਆਪਾਂ ਤੁਹਾਨੂੰ 2BHK ਦੇ ਵਿੱਚ ਵੀ ਇੱਕ ਕਾਮਨ ਵਾਸ਼ਰੂਮ ਦੇ ਰਹੇ ਹਾਂ, ਜੋ ਕਿ ਤੁਹਾਡਾ ਰੂਮ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ।
ਜੀ, ਕਿਆ ਬਾਤ ਹੈ ਜੀ, ਉਹ ਵੀ ਪੂਰਾ ਖੁੱਲ੍ਹਾ ਡੁੱਲਾ।
ਇਹ ਜਿਵੇਂ ਆਮ ਆਪਾਂ ਕੋਠੀਆਂ ਦੇ ਵਿੱਚ ਦੇਖ ਰਹੇ ਹਾਂ, ਕੋਠੀ ਤਰ੍ਹਾਂ ਆਪਾਂ ਇੱਕ ਕਾਮਨ ਵਾਸ਼ਰੂਮ ਦੇ ਰਹੇ ਹਾਂ ਔਰ ਸਾਰਾ ਇਹਦੇ ਵਿੱਚ ਜੋ ਵੀ ਸਮਾਨ ਆ ਉਹ ਬ੍ਰਾਂਡਡ ਯੂਜ਼ ਕੀਤਾ ਹੋਇਆ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਜੀ, ਬ੍ਰਾਂਡਡ ਲੱਗਿਆ ਹੋਇਆ।
ਹਾਂਜੀ, ਉਸ ਤੋਂ ਬਾਅਦ ਆਪਣਾ ਬ੍ਰਦਰ ਸੈਕੰਡ ਬੈੱਡਰੂਮ ਆ ਗਿਆ।
ਤੇ ਜੀ
ਸੈਕੰਡ ਬੈੱਡਰੂਮ ਦੇ ਵਿੱਚ ਵੀ ਸੇਮ ਆਪਣਾ ਕਨਸੈਪਟ ਰਹੇਗਾ, ਜਿਵੇਂ ਕਿ ਆਪਣਾ ਕਬਰਡ ਹੋ ਗਏ, ਉੱਪਰ ਫਾਲ ਸੀਲਿੰਗ, LED light ਹੋ ਗਈ, ਹਨਾ, ਇਹ ਆਪਣਾ LED panel ਹੋ ਗਿਆ।
ਜੀ ਜੀ
ਉਸ ਤੋਂ ਬਾਅਦ ਇਸ ਰੂਮ ਦੀ ਵੀ ਇੱਕ ਆਪਾਂ ਸਪੈਸ਼ਲ ਜਿਹੜੀ ਹੈਗੀ ਆ ਬਾਲਕਨੀ ਇਸ ਦੇ ਨਾਲ ਵੀ ਦੇ ਰਹੇ ਆ ਆਪਾਂ।
ਜੀ,
ਇਹ ਆਪਣਾ ਕਾਰਨਰ ਦੀ ਬਾਲਕਨੀ ਸਪੇਸ ਹੈ।
ਠੀਕ ਹੈ ਜੀ।
ਸ਼ਾਮ ਨੂੰ ਬੰਦੇ ਨੇ ਕੋਈ 2 ਮਿੰਟ ਬਾਹਰ ਬੈਠਣਾ ਹੋਵੇ, ਹਨਾ, ਕੋਈ ਚੇਅਰ ਵਗੈਰਾ ਲਗਾਉਣੀ ਹੈ, ਔਰ ਹਰ ਇੱਕ ਰੂਮ ਦੇ ਨਾਲ ਬਾਲਕਨੀ ਦੇ ਰਹੇ ਆ।
ਜੀ
ਉਹਦਾ ਰੀਜ਼ਨ ਹੈ ਇੱਕ, ਮਤਲਬ ਰੂਮ ਦੇ ਵਿੱਚ ਕੋਈ ਸਫੋਕੇਸ਼ਨ ਨਹੀਂ, ਕੋਈ ਕੰਜਸਟਡ ਨਹੀਂ, ਮਤਲਬ ਕ੍ਰਾਸ ਵੈਂਟੀਲੇਸ਼ਨ, ਪੂਰਾ ਫਲੈਟ ਰਹੇਗਾ ਆਪਣਾ।
ਜੀ, ਪੂਰਾ ਫਲੈਟ ਰਹੇਗਾ ਬਾਈ ਜੀ।
ਹਾਂਜੀ,
ਬਹੁਤ ਸੋਹਣਾ ਬਣਿਆ ਫਲੈਟ ਤਾਂ ਸਾਰਾ ਹੀ ਤੁਸੀਂ ਬਹੁਤ ਤਰੀਕੇ ਨਾਲ ਦਿਖਾਇਆ।
thank you ਜੀ।
ਹੁਣ ਜੇ ਗੱਲ ਕਰੀਏ ਬਾਈ, ਕਿਸੇ ਮਿੱਤਰ ਨੇ ਲੈਣਾ ਹੁੰਦਾ ਫਲੈਟ ਤੇ ਇੱਕ ਹੁੰਦਾ ਜਿਵੇਂ ਅੱਜ ਦੇ ਟਾਈਮ ਹਰ ਕੋਈ ਔਨ the spot ਆਪਾਂ ਜਿੰਨਾ ਵੀ ਫਲੈਟ ਦਾ ਰੇਟ ਹੈ ਉਹ ਨਹੀਂ ਦੇ ਸਕਦਾ, ਤੇ ਕੋਈ ਉਹਦੇ ਵਾਸਤੇ ਬਈ ਕੋਈ ਹੋਰ ਵੀ ਆਫਰ ਹੈਗਾ, ਜਿਵੇਂ ਕਹਿੰਦੇ ਹੁੰਦੇ ਆ ਕਿਸ਼ਤਾਂ ਵਗੈਰਾ ਤੇ ਲੈਣਾ ਹੋਵੇ?
ਹਾਂਜੀ ਹਾਂਜੀ, ਹੂੰ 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 ਹਾਂਜੀ ਹਾਂਜੀ ਹਾਂਜੀ। ਕਿਸ਼ਤਾਂ ਦੀ ਜੇ ਆਪਾਂ ਗੱਲ ਕਰੀਏ, ਸਿਰਫ ਤੁਸੀਂ ਸਾਨੂੰ 10% ਜਿਹੜੀ ਪੇਮੈਂਟ ਆ ਉਹ ਪੇ ਕਰੋ।
ਜੀ ਆਜੋ ਜੀ
10% ਪੇਮੈਂਟ ਪੇ ਕਰਕੇ ਤੁਹਾਨੂੰ ਅਸੀਂ ਫਲੈਟ ਦੀ ਚਾਬੀ ਦੇ ਦਾਂਗੇ।
ਜੀ,
ਜਿਹੜੀ ਆਪਣੀ ਬਾਕੀ ਦੀਆਂ ਜਿਹੜੀਆਂ ਆਪਣੀ ਪੇਮੈਂਟ ਆ ਉਹ ਤੁਸੀਂ ਕਿਸ਼ਤਾਂ ਰਾਹੀਂ ਸਾਨੂੰ ਪੇ ਕਰ ਸਕਦੇ ਹੋ।
ਠੀਕ ਹੈ ਜੀ,
ਉਹਦੇ ਲਈ ਅਸੀਂ ਸਪੈਸ਼ਲ ਮੰਨ ਲਓ ਵੀ ਆਫਰ ਰੱਖਿਆ ਹੋਇਆ ਹੈ, ਜਿਵੇਂ ਕਿ ਕੋਈ ਮਿਡਲ ਕਲਾਸ ਫੈਮਿਲੀ ਹੋ ਗਈ ਔਰ ਜਿਵੇਂ ਕਿ ਕੋਈ ਟੀਚਰ ਹੋ ਗਿਆ, ਗਜ਼ਟ ਆਫੀਸਰ ਹੋ ਗਿਆ, ਉਹਨਾਂ ਦੇ ਲਈ ਤੁਸੀਂ ਆਪਣੀ ਜਿਵੇਂ ਵਧੀਆ ਕਿਸੇ ਦੀ ਸੈਲਰੀ ਹੁੰਦੀ ਹੈ, ਤੁਸੀਂ 10% ਪੇਮੈਂਟ ਸਾਨੂੰ ਪੇ ਕਰੋ, ਬਾਕੀ ਜਿੰਨੀ ਵੀ ਪੇਮੈਂਟ ਆ ਉਹਦੀ EMI ਬਣ ਜਾਏਗੀ ਔਰ ਬਹੁਤ ਹੀ ਈਜ਼ੀ EMI ਬਣਾਵਾਂਗੇ ਅਸੀਂ। ਉਹਦੇ ਵਿੱਚ ਕੋਈ ਜ਼ਿਆਦਾ EMI ਨਹੀਂ ਬਣੇਗੀ, ਉਹ ਲੌਂਗ ਟਰਮ ਲਈ ਬਣਾ ਦਿਆਂਗੇ ਅਸੀਂ ਜਿੰਨੀ ਤੁਸੀਂ ਕਹੋਗੇ, ਔਰ ਆਪਣਾ ਘਰ ਤੁਸੀਂ ਬਣਾ ਸਕਦੇ ਹੋ, ਉਹ ਵੀ ਮੋਹਾਲੀ ਦੇ ਵਿੱਚ।
ਠੀਕ ਹੈ ਜੀ। ਠੀਕ
ਹੁਣ ਜਿਵੇਂ ਗੱਲ ਕਰਦੇ ਹਾਂ ਆਪਾਂ ਇਨਵੈਸਟਮੈਂਟ ਦੀ, ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਆਪਾਂ ਇਨਵੈਸਟਮੈਂਟ ਕਰਨੀ ਹੁੰਦੀ ਆ, ਔਰ ਇਨਵੈਸਟਮੈਂਟ ਦਾ ਸਭ ਤੋਂ ਬੈਸਟ ਆਫਰ ਇਹ ਹੈ, ਇੱਥੇ ਓਪਰਚੁਨਿਟੀ ਇਹ ਹੈ ਵੀ ਆਪਣਾ ਜਿਹੜਾ ਪ੍ਰੋਜੈਕਟ ਆ ਉਹ ਹਲੇ ਪ੍ਰੀ ਲਾਂਚਿੰਗ ਤੇ ਆ, ਪ੍ਰੋਜੈਕਟ ਬਣ ਰਿਹਾ।
ਜੀ, ਠੀਕ ਹੈ ਜੀ,
ਅੱਜ ਇਹਦਾ ਜਿਹੜਾ ਪ੍ਰਾਈਜ਼ ਅਸੀਂ ਰੱਖਿਆ ਹੋਇਆ, ਇਨ ਫਿਊਚਰ ਦੇ ਵਿੱਚ ਜਦੋਂ ਇਹ ਪ੍ਰੋਜੈਕਟ ਤਿਆਰ ਹੋ ਜਾਏਗਾ ਆਪਣਾ, ਤਾਂ ਇਹਦਾ ਡਬਲ ਤੋਂ ਟ੍ਰਿਪਲ ਪ੍ਰਾਈਜ਼ ਹੋ ਜਾਏਗਾ।
ਠੀਕ ਹੈ ਜੀ,
ਜਿਵੇਂ ਕਿ ਤੁਸੀਂ ਅੱਜ ਮੇਰਾ ਫਲੈਟ ਲੈ ਲਿਆ, ਜਿੰਨੀ ਇਹਦੀ EMI ਬਣੇਗੀ ਓਨਾ ਹੀ ਤੁਹਾਨੂੰ ਰੈਂਟ ਆਏਗਾ ਇੱਥੇ। ਇਨ ਫਿਊਚਰ ਦੇ ਵਿੱਚ ਅੱਜ ਤੁਸੀਂ ਆਪਣੇ ਬੱਚਿਆਂ ਦੇ ਲਈ ਕੋਈ ਪ੍ਰਾਪਰਟੀ ਮੋਹਾਲੀ ਦੇ ਵਿੱਚ ਬਣਾਉਣੇ ਹੋ, ਜਦੋਂ ਤੱਕ ਤੁਹਾਡੇ ਬੱਚੇ ਇੱਥੇ ਪੜ੍ਹਨ ਵਾਸਤੇ ਮੋਹਾਲੀ 'ਚ ਸ਼ਿਫਟ ਹੋਣਗੇ, ਉਹ ਆਪਣੇ ਘਰ ਦੇ ਵਿੱਚ ਆਉਣਗੇ।
ਠੀਕ ਹੈ ਜੀ,
ਹਾਲਾਂਕਿ ਇਹ ਨਹੀਂ ਹੈਗਾ ਵੀ ਉਹ ਕੋਈ ਰੈਂਟਡ ਮਕਾਨ 'ਚ ਆਉਣਗੇ।
ਠੀਕ ਹੈ ਜੀ।
ਔਰ ਸਿਰਫ ਤੁਸੀਂ 10% ਪੇਮੈਂਟ ਸਾਨੂੰ ਦੇਣੀ ਆ, ਬਾਕੀ ਤੁਹਾਡਾ ਅਸੀਂ ਲੋਨ ਕਰਾ ਕੇ ਦੇਵਾਂਗੇ। ਔਰ ਲੋਨ ਵੀ ਤੁਸੀਂ ਨਹੀਂ ਦੇਣਾ, ਜੋ ਤੁਸੀਂ ਇੱਥੇ ਰੈਂਟ ਤੇ ਫਲੈਟ ਦਿਓਗੇ ਉਸੇ ਨਾਲ ਹੀ ਤੁਸੀਂ ਆਪਣੀ EMI ਪੇ ਕਰਨੀ ਆ।
ਕੀ ਬਾਤ ਹੈ ਜੀ।
ਹਾਂਜੀ,
ਮਤਲਬ ਬਹੁਤ ਸਰਲ ਤਰੀਕੇ ਨਾਲ ਇਨਵੈਸਟਮੈਂਟ ਆਪਾਂ ਕਰ ਸਕਦੇ ਹਾਂ ਤੇ ਆਪਣੇ ਪੈਸੇ ਨੂੰ ਤਰੀਕੇ ਨਾਲ ਡਬਲ ਕਰ ਸਕਦੇ ਹਾਂ।
ਡਬਲ ਕਰ ਸਕਦੇ ਹਾਂ। ਦੇਖੋ ਬਾਈ ਜੀ, ਇਹ ਗੱਲ ਇਹ ਆਪਾਂ ਕਿਸੇ ਨੂੰ ਵਿਆਜ ਤੇ ਦੇ ਦਿੰਦੇ ਆ, ਬੰਦੇ ਨੂੰ ਕੋਈ ਟੈਨਸ਼ਨਾਂ ਰਹਿੰਦੀਆਂ ਨੇ।
ਬਿਲਕੁਲ।
ਇਹ ਵਿਆਜ ਤੇ ਦੇਣ ਵਾਲੀ ਗੱਲ ਹੈ ਜੀ। ਇਹਦੇ ਨਾਲ ਤੁਸੀਂ ਇਹ ਲਾ ਲਓ ਵੀ ਉੱਥੇ ਜੇ ਅਸੀਂ 1.5 ਤੋਂ 2 ਰੁਪਏ ਵਿਆਜ ਤੇ ਦਿੰਦੇ ਹੋ, ਤਾਂ ਤੁਸੀਂ ਇਹ ਲਾ ਲਓ ਵੀ ਇੱਥੇ ਤੁਸੀਂ 5 ਰੁਪਏ ਵਿਆਜ ਤੇ ਆਪਣੇ 5% ਤੇ ਤੁਹਾਡਾ ਵਿਆਜ ਤੇ ਪੈਸਾ ਚੱਲ ਪਿਆ, ਔਰ ਉਹ ਵੀ ਰਜਿਸਟਰੀ ਵੀ ਤੁਹਾਡੇ ਨਾਮ ਤੇ, ਕੋਈ ਤੁਹਾਨੂੰ ਟੈਨਸ਼ਨ ਵੀ ਹੈ ਨਹੀਂ।
ਠੀਕ ਹੈ ਵੀਰੇ।
ਹਾਂਜੀ
ਵੀਰੇ, ਇਹ ਤਾਂ ਗੱਲ ਹੋ ਗਈ ਆਪਣੀ ਸਾਰਾ ਜੇ EMI ਵਗੈਰਾ ਆਪਾਂ ਲੈਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਇਸ ਤੋਂ ਬਿਨਾ ਹੋਰ ਕਿਹੜੀਆਂ ਫੈਸਿਲਿਟੀਆਂ ਆਪਾਂ ਨੂੰ ਇੱਥੇ ਮਿਲਣਗੀਆਂ ਜਿਹੜੀਆਂ?
ਸਾਰਿਆਂ ਨਾਲੋਂ ਵਧੀਆ ਜਿਹੜੀ ਗੱਲ ਕਰੀਏ ਤੁਸੀਂ ਪੁਆਇੰਟ ਦੀ ਹੈ ਇਹ ਫੈਸਿਲਿਟੀਆਂ ਦੀ ਗੱਲ ਕਰੀਏ ਤਾਂ ਆਪਣੀ ਇਹ 3.5 ਏਕੜ ਦੇ ਵਿੱਚ ਪੂਰੀ ਟਾਊਨਸ਼ਿਪ ਆਪਾਂ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ 1.5 ਏਕੜ ਦਾ ਆਪਾਂ ਗ੍ਰੀਨ ਏਰੀਆ ਦਿੱਤਾ ਹੋਇਆ।
ਜੀ। ਠੀਕ ਹੈ ਜੀ।
ਗ੍ਰੀਨ ਏਰੀਆ ਮੀਨਜ਼ ਆਪਾਂ ਗ੍ਰੀਨ ਪਾਰਕ ਦਿੱਤਾ ਹੋਇਆ। ਇਹ ਨਹੀਂ ਹੈਗਾ ਵੀ ਜਿਵੇਂ ਕਿ ਲੋਕ ਕੋਠੀਆਂ ਦੇ ਵਿੱਚ ਹੁੰਦੇ ਆ, ਉਹ ਖੁੱਲਾ ਡੁੱਲਾ ਤਾਂ ਫਲੈਟਾਂ ਦੇ ਵਿੱਚ ਕਈ ਵਹਿਮ ਹੁੰਦੇ ਨੇ ਆਪਾਂ ਨੂੰ, ਪਿੰਡਾਂ ਦੇ ਵਿੱਚ ਹੋ ਗਿਆ ਵੀ ਫਲੈਟ 'ਚ ਕੰਜਸਟਡ ਰਹਿੰਦੇ ਆ। ਨਹੀਂ, ਉਦੋਂ ਵੀ ਵਧੀਆ ਲੋਕ ਇੱਥੇ ਸੇਫੁਲ ਰਹਿੰਦੇ ਨੇ। ਔਰ ਪੂਰੀ ਸੁਸਾਇਟੀ ਆਪਣੀ ਗੇਟਡ ਸੁਸਾਇਟੀ ਆ। ਗੇਟ ਦੇ ਵਿੱਚ ਆਪਣਾ CCTV camera, proper ਆਪਣੀ ਸਿਕਿਉਰਿਟੀ ਰਹੇਗੀ।
ਠੀਕ ਹੈ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਗੱਡੀਆਂ ਦੀ ਪਾਰਕਿੰਗ ਦੀ। ਆਮ ਲੋਕ ਕੀ ਕਰਦੇ ਆ, 2 ਤੋਂ 3 ਕਰੋੜ ਰੁਪਏ ਆਪਣੀ ਕੋਠੀ ਤੇ ਲਾਉਂਦੇ ਨੇ, ਔਰ ਗੱਡੀ ਆਪਾਂ ਦੇਖਦੇ ਹਾਂ ਉਹੀ 40 ਫੁੱਟ ਦੇ ਰੋਡ ਤੇ ਕਰੋੜ ਰੁਪਏ ਦੀ ਬੰਦੇ ਕੋਲੇ ਗੱਡੀ ਹੁੰਦੀ ਹੈ, ਗੱਡੀ ਬਾਹਰ ਪਾਰਕ ਕਰੀ ਹੁੰਦੀ, ਉਹਦੀ ਕੋਈ ਸਿਕਿਉਰਿਟੀ ਨਹੀਂ ਹੁੰਦੀ।
ਬਿਲਕੁਲ ਜੀ।
ਆਪਣੀ ਪ੍ਰੋਪਰ ਜਿਹੜੀ ਹੈ ਕਵਰਡ ਪਾਰਕਿੰਗ ਤੁਹਾਨੂੰ ਇੱਥੇ ਮਿਲੇਗੀ, ਜਿਹਦੇ ਕਿ ਤੁਹਾਨੂੰ ਅੰਦਰ ਗੱਡੀ ਲੱਗੇਗੀ ਔਰ CCTV ਕੈਮਰੇ ਸਿਕਿਉਰਿਟੀ ਦੇ ਅੰਦਰ ਤੁਹਾਡੀ ਗੱਡੀ ਰਹੇਗੀ। ਕੋਈ ਧੁੱਪ ਨਹੀਂ ਲੱਗੇਗੀ, ਕੋਈ ਬਾਰਿਸ਼ ਦੇ ਵਿੱਚ ਖਰਾਬ ਨਹੀਂ ਹੋਏਗੀ। ਪ੍ਰੋਪਰ ਗੱਡੀ ਤੋਂ ਲੈ ਕੇ ਤੁਹਾਡੀ ਫੈਮਿਲੀ ਔਰ ਤੁਹਾਡਾ ਫਲੈਟ ਪੂਰੀ ਤਰ੍ਹਾਂ CCTV ਕੈਮਰੇ ਦੇ ਅੰਦਰ ਰਹੇਗਾ ਔਰ ਫੁੱਲ ਸਿਕਿਉਰਿਟੀ ਦੇ ਵਿੱਚ ਰਹੇਗਾ।
ਠੀਕ ਹੈ ਬਾਈ ਜੀ। ਬਾਈ ਜੀ, ਜੇ ਅੱਜ ਇੱਕ ਕਸਟਮਰ ਲੈਂਦਾ ਤਾਂ ਕਿੰਨੇ ਟਾਈਮ ਬਾਅਦ ਉਹਨੂੰ ਜਿਹੜੀ ਪੋਸੈਸ਼ਨ ਮਿਲਣੀ ਆ ਹੁਣ ਜਿਹੜੇ?
ਹਾਂਜੀ, ਜੇ ਆਪਾਂ ਗੱਲ ਕਰੀਏ, ਆਪਣੇ ਕੋਲੇ ਇੱਥੇ ਦੋ ਤਰ੍ਹਾਂ ਦੇ ਕਨਸੈਪਟ ਨੇ। ਜਿਵੇਂ ਕਿ ਅੱਜ ਕੋਈ ਜਿਵੇਂ ਹੁਣ ਜਿਹੜਾ ਸਾਡਾ ਰੈਡੀ ਹੈ ਜਿੱਥੇ ਆਪਾਂ ਬੈਠੇ ਹਾਂ, ਬਿਲਕੁਲ ਰੈਡੀ ਫਲੈਟ ਹੈ। ਇੱਥੇ ਆਪਾਂ ਦਸੰਬਰ ਦੇ ਲਾਸਟ ਦੇ ਵਿੱਚ ਤੁਹਾਨੂੰ ਪੋਜੈਸ਼ਨ ਦੇ ਦਾਂਗੇ। ਇਹ ਹੈਗਾ, ਇਹ ਪਹਿਲਾ ਕਨਸੈਪਟ ਹੈ।
ਠੀਕ ਹੈ ਜੀ।
ਦੂਸਰਾ ਕਨਸੈਪਟ ਇਹ ਹੈ, ਜਿਹੜਾ ਸਾਡਾ ਦੂਸਰਾ ਟਾਵਰ ਅਸੀਂ ਤਿਆਰ ਕਰ ਰਹੇ ਹਾਂ, ਉਹਦੀ ਸਭ ਤੋਂ ਵਧੀਆ ਗੱਲ ਹੈ ਵੀ ਅਸੀਂ ਉਹਦੀ 2 ਸਾਲ ਦੇ ਵਿੱਚ ਪੋਜੈਸ਼ਨ ਦੇ ਰਹੇ ਹਾਂ। ਮੰਨ ਲਓ ਕਈ ਕੀ ਹੁੰਦਾ, ਕਿਸੇ ਕੋਲੇ ਪੇਮੈਂਟ ਤਿਆਰ ਹੁੰਦੀ ਹੈ, ਕਿਸੇ ਦੀ ਪੇਮੈਂਟ ਆਉਣੀ ਹੁੰਦੀ ਆ।
ਠੀਕ ਹੈ।
ਉਹਦੇ ਲਈ ਅਸੀਂ ਅਲੱਗ ਕਨਸੈਪਟ ਰੱਖਿਆ ਹੋਇਆ ਕਿ ਤੁਸੀਂ ਅੱਜ ਸਾਨੂੰ 10% ਪੇਮੈਂਟ ਪੇ ਕਰੋ ਔਰ 2 ਸਾਲਾਂ ਦੇ ਵਿੱਚ ਉਹ ਵੀ ਤੁਸੀਂ ਕਿਸ਼ਤਾਂ 'ਚ ਸਾਨੂੰ ਪੈਸੇ ਦੇ ਦਿਓ। 2 ਸਾਲਾਂ ਬਾਅਦ ਤੁਹਾਨੂੰ ਫਲੈਟ ਦੀ ਚਾਬੀ ਰੈਡੀ ਮਿਲ ਜੇਗੀ ਔਰ ਉਸ ਤੋਂ ਬਾਅਦ ਵੀ ਜੋ ਤੁਹਾਡੀ ਪੇਮੈਂਟ ਬਚੇਗੀ, ਅਸੀਂ ਉਹਦਾ ਵੀ ਤੁਹਾਨੂੰ ਲੋਨ ਕਰਾ ਕੇ ਤੁਹਾਡੇ ਨਾਮ ਤੇ EMI ਬਣਾ ਦਾਂਗੇ ਔਰ ਫਲੈਟ ਦੀ ਚਾਬੀ ਤੁਹਾਨੂੰ ਦੇ ਦਾਂਗੇ।
ਠੀਕ ਹੈ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਈ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇੱਕ ਇੱਕ ਚੀਜ਼ ਸਮਝਾਈ ਆ।
ਜੇਕਰ ਤੁਸੀਂ ਵੀ ਚੰਡੀਗੜ੍ਹ ਦੇ ਵਿੱਚ ਮੋਹਾਲੀ ਦੇ ਵਿੱਚ ਕੋਈ ਫਲੈਟ ਲੈਣਾ ਚਾਹੁੰਦੇ ਹੋ ਤੇ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ, ਹੋਰ ਵੀ ਬਹੁਤ ਸਾਰੇ ਜਿਹੜੇ ਤੁਹਾਡੇ ਪ੍ਰੋਜੈਕਟ ਚੱਲਦੇ ਹੋਣਗੇ, ਜੇ ਹੋਰ ਵੀ ਕੋਈ ਲੈਣਾ ਚਾਹੁੰਦਾ ਉਹ ਵੀ ਮਿਲ ਜਾਂਦਾ ਆਪਣੇ ਕੋਲ?
ਕੋਈ ਦਿੱਕਤ ਨਹੀਂ ਆਪਣੇ ਕੋਲੇ, ਆਪਾਂ ਖੁਦ ਬਿਲਡਰ ਲਾਈਨ ਦੇ ਵਿੱਚ ਆ, ਆਪਾਂ ਖੁਦ ਇਹ ਚੀਜ਼ਾਂ ਬਣਾਉਣੇ ਆ। ਕੋਈ ਤੁਸੀਂ ਡੀਲਰ ਦੇ ਡਿੱਕੇ ਨਹੀਂ ਚੜ੍ਹਨਾ, ਕੋਈ ਚੱਕਰ ਨਹੀਂ, ਤੁਸੀਂ ਡਾਇਰੈਕਟ ਸਾਡੇ ਨਾਲ ਆ ਕੇ ਡੀਲ ਕਰਨੀ ਆ ਔਰ ਤੁਹਾਡਾ ਪੂਰਾ ਅਸੀਂ ਜਿਹੜਾ ਹੈਗਾ ਮਾਨ ਸਨਮਾਨ ਕਰਾਂਗੇ, ਠੀਕ ਹੈ ਜੀ।
ਜੀ।
ਔਰ ਕਿਸੇ ਨੇ ਕੋਈ ਕੋਠੀ ਲੈਣੀ ਹੈ, ਕਿਸੇ ਦਾ ਕੋਈ ਮੰਨ ਲਓ, ਕਿਸੇ ਨੇ ਕੋਈ ਮੰਨ ਲਓ ਕਿਸੇ ਕੋਲੇ 40 ਲੱਖ ਰੁਪਏ ਹੀ ਹੈ, 40 ਲੱਖ 'ਚ ਹੀ ਮੋਹਾਲੀ 'ਚ ਕੋਠੀ ਦੇਣੀ, ਅਸੀਂ 40 ਲੱਖ 'ਚ ਵੀ ਮੋਹਾਲੀ 'ਚ ਕੋਠੀ ਦੇ ਦਾਂਗੇ।
ਕਿਆ ਬਾਤ ਹੈ,
ਔਰ ਵੱਡੀ ਗੱਲ ਕੀ ਹੈ, ਜੇ ਤੁਹਾਡੇ ਜੇਬ 'ਚ 2 ਲੱਖ ਰੁਪਇਆ, ਤੁਸੀਂ 2 ਲੱਖ ਰੁਪਇਆ ਲੈ ਕੇ ਆ ਜਾਓ, ਅਸੀਂ 2 ਲੱਖ 'ਚ ਵੀ ਤੁਹਾਨੂੰ ਫਲੈਟ ਦੀ ਚਾਬੀ ਦੇ ਦਾਂਗੇ।
ਕਿਆ ਬਾਤ ਹੈ।
ਹਾਂਜੀ,
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਈ ਹੋਰਾਂ ਦੇ ਬਣਾਏ ਜਿਹੜੇ ਫਲੈਟ ਆ ਕਿਵੇਂ ਲੱਗੇ। ਧੰਨਵਾਦ ਦੋਸਤੋ।
Thank you ਜੀ।